ਉਹ ਵੀਰਾ ਭਾਬੀ ਤੋਂ ਸੋਹਣਾ ਲੱਗਦਾ, ਭਾਬੀ ਵੀਰੇ ਤੋਂ ਸੋਹਣੀ ਬਈ, ਦੇਖ ਦੋਹਾਂ ਨੂੰ ਏਦਾਂ ਲੱਗਦਾ। ਉਹ ਦੇਖ ਦੋਹਾਂ ਨੂੰ ਏਦਾਂ ਲੱਗਦਾ, ਜੋੜੀ ਹੋਰ ਨਹੀਂ ਐਸੀ ਹੋਣੀ ਬਈ, ਜਿਉਂਦਾ ਰਵੇ ਵਿਚੋਲਾ ਬਾਈ ਜੀ।
ਵਿਚੋਲਾ ਬਾਈ ਜੀ।
ਜਿਹਨੇ ਜ਼ਿੰਮੇਵਾਰੀ ਚੱਕੀ ਮੇਰੇ ਸਤਿਗੁਰ ਨੇ।
ਸਤਿਗੁਰ ਨੇ।
ਉਹ ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ। ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ। ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ।
ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ।
ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ।
ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ।
ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ।
ਨਿਗਾਹ ਮਿਹਰ ਦੀ ਰੱਖੀ ਮੇਰੇ ਸਤਿਗੁਰ ਨੇ।
ਤੇਰੀ ਮੇਰੀ, ਮੇਰੀ ਤੇਰੀ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਸਾਡੀ ਦੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਭਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ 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 ਆ।